Holland 3730 TX model super ਵਾਲਾ ਆ ਗਿਆ ਜੀ, ਗਰਾਊਂਡ PTO। ਤੇ ਕਿੰਨੇ ਮਾਡਲ ਹੈ ਜੀ ਇਹ?
2013 ਮਾਡਲ ਹੈ ਜੀ।
13 ਮਾਡਲ ਹੈ ਜੀ। ਸੋਨਾਲੀਕਾ DI 50 ਦਾ, ਸਿਕੰਦਰ ਮਾਡਲ ਚ ਹੈ, 52 ਹਾਰਸ ਪਾਵਰ ਚ, ਹੈਵੀ ਡਿਊਟੀ ਮਾਈਲੇਜ, ਤੇਲ ਖਰਚਾ ਘੱਟ ਆ ਦੂਜੇ ਟਰੈਕਟਰਾਂ ਨਾਲੋਂ। 144 ਸਿੰਗਲ ਸਟਾਰ। ਤੇ ਪਹਿਲਾਂ ਤਾਂ ਰੰਗ ਰੂਪ ਦੇਖੋ ਟਰੈਕਟਰ। ਮਾਡਲ ਦੱਸੋ ਬਈ ਹੁਣ ਕਿੰਨੇ ਆ?
2009 ਹੈ ਜੀ।
9 ਮਾਡਲ ਆ। ਤੇ ਮਗਰਾੜ ਮਰੂੜ ਨਾਲ ਦੇ ਆ ਬਈ?
ਹਾਂ, ਨਾਲ ਦੇ ਆ ਜੀ।
ਨਾਲ ਦੇ ਮਗਰਾੜ ਮਰੂੜ ਆ। ਦੇਖੋ ਸਟਿੱਕਰ ਬਈ ਹਜੇ ਤੱਕ ਉਵੇਂ ਹੀ ਖੜੇ ਆ। ਫੁੱਲ ਸਮਾਈ ਚ ਚੱਲਿਆ ਹੋਇਆ ਟਰੈਕਟਰ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ। ਤੇ ਆਪਾਂ ਬਾਈ ਸਤਨਾਮ ਨਾਲ ਵੀਡੀਓ ਬਣਾਉਣੇ ਹੁੰਦੇ ਆ ਇਹ ਪਲਾਟ ਤੇ। ਅੱਜ ਬਾਈ ਦਾ ਬੇਟਾ ਆਇਆ ਸੀਗਾ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਵੀਰੇ, ਤੁਸੀਂ ਦੱਸੋ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲ ਜੀ?
ਹੁੰਦੇ ਆ ਜੀ 8-9 ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਕਮਾਲ ਹੈ ਜੀ।
ਕਮਾਲ ਪਿੰਡ ਆ। ਹੈਗਾ ਜੀ Holland 3730 TX model super ਵਾਲਾ ਆ ਗਿਆ ਜੀ, ਗਰਾਊਂਡ PTO। ਤੇ ਕਿੰਨੇ ਮਾਡਲ ਹੈ ਜੀ ਇਹ?
2013 ਮਾਡਲ ਹੈ ਜੀ।
13 ਮਾਡਲ ਹੈ ਜੀ। ਟਾਇਰਾਂ ਦੀ ਗੱਲਬਾਤ ਕਰੀਏ ਜੀ, ਕਿੰਨੇ ਕੁ ਪੈਸੇ ਆ?
ਹੈਗੇ ਜੀ 80-85 ਪੈਸੇ ਜੀ।
80-85 ਪੈਸੇ ਟਾਇਰਾਂ ਦੀ ਕੰਡੀਸ਼ਨ ਆ। BKT ਦੇ ਟਾਇਰ ਆ ਬੈਕ ਵਾਲੇ ਜੀ, ਦੇਖ ਸਕਦੇ ਹੋ 14 ਦੇ ਟਾਇਰਾਂ 'ਚ। ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਓਰੀਜਨਲ ਆ ਵੀਰੇ ਸਾਰਾ ਜੀ।
ਪੂਰਾ ਓਰੀਜਨਲ ਹੈ ਜੀ?
ਹਾਂਜੀ।
ਠੀਕ ਹੈ ਜੀ, ਰੰਗ ਪੇਂਟ ਦੀ ਗਾਰੰਟੀ ਆ। ਮਗਰਾੜ ਮਰੂੜ ਵੀ ਦੇਖ ਸਕਦੇ ਹੋ, ਸ਼ੌਂਕ ਨੂੰ ਟੇਪ ਟੂਪ ਲੱਗੀ ਆ, ਨਾਲ ਦੀ ਆ ਮਗਰਾੜ ਮਰੂੜ। ਸਾਈਡ ਗੇਅਰ ਚ ਆ ਗਿਆ ਜੀ, ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। Power steering, top model, double pump, double distributor, full top model ਆ। ਤੇ ਮਾਡਲ ਕਿੰਨੇ ਜੀ ਇਹ?
2013 ਜੀ।
13 ਮਾਡਲ ਆ। ਕੀ ਡਿਮਾਂਡ ਕਰਦੇ ਹੋ ਜੀ?
4,10,000 ਰੁਪਏ ਜੀ।
4,10,000 ਤਾਂ ਡਿਮਾਂਡ ਆ ਜੀ। ਤੇ ਕਿੰਨੇ ਕੁ ਦਾ ਹੋ ਜੂ ਮੌਕੇ ਤੇ?
ਹੋ ਜੂਗਾ 4 ਲੱਖ ਦਾ ਜੀ।
ਠੀਕ ਹੈ ਜੀ। ਜਿਹੜੇ ਟਰੈਕਟਰ ਦਿਖਾਵਾਂਗੇ ਆਪਾਂ ਸਾਰਿਆਂ ਚੋਂ ਕਰ ਦੋਗੇ 15,000 ਦਾ ਮਾਣ ਤਾਣ?
ਹਾਂਜੀ ਹਾਂਜੀ, ਕਰ ਦਾਂਗੇ।
ਤੇ ਇਹਦਾ ਨੰਬਰ ਟਰੈਕਟਰ ਦਾ ਜੀ?
ਇਹਦਾ ਹਰਿਆਣੇ ਦਾ ਜੀ।
ਠੀਕ ਹੈ ਜੀ, NOC ਮਿਲ ਜੂ?
ਹਾਂਜੀ, ਮਿਲ ਜੂ।
ਅੱਗੇ ਦਿਖਾਉਣਾ ਜੀ ਸੋਨਾਲੀਕਾ DI 50 ਦਾ, ਸਿਕੰਦਰ ਮਾਡਲ ਚ ਹੈ, 52 ਹਾਰਸ ਪਾਵਰ ਚ, ਹੈਵੀ ਡਿਊਟੀ ਮਾਈਲੇਜ, ਤੇਲ ਖਰਚਾ ਘੱਟ ਆ ਦੂਜੇ ਟਰੈਕਟਰਾਂ ਨਾਲੋਂ। ਇਹ ਹੈਗਾ ਜੀ ਸਾਈਡ ਗੇਅਰ ਚ, ਦੇਖ ਸਕਦੇ ਹੋ ਤੁਸੀਂ। ਪਲੇਟਫਾਰਮ ਤੇ ਨਿਗਾਹ ਮਰਵਾਤੀ ਆਪਾਂ। ਰੰਗ ਪੇਂਟ ਦਾ ਓਰੀਜਨਲ ਆ ਜਮਾ ਜੀ?
ਹਾਂਜੀ, ਜਮਾ ਓਰੀਜਨਲ ਜੀ।
ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਨਾਲ ਦੇ ਆ ਜੀ।
ਨਾਲ ਦੇ ਟਾਇਰ ਆ। ਕੀ ਕੰਡੀਸ਼ਨ ਆ ਟਾਇਰਾਂ ਦੀ ਜੀ?
ਪਏ ਆ ਜੀ 80-85 ਪੈਸੇ ਜੀ।
80-85 ਪੈਸੇ ਟਾਇਰ ਆ ਬਾਈ ਜੀ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ 14 ਦੇ ਟਾਇਰਾਂ 'ਚ। ਫਰੰਟ ਵਾਲੇ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਕੰਡੀਸ਼ਨ ਆ। ਤੇ ਇਹ ਹੈਗਾ ਜੀ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ।
ਹਾਂਜੀ।
ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ, ਰੰਗ ਪੇਂਟ ਦੇਖ ਸਕਦੇ ਹੋ। ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਇਹ ਮੀਟਰ ਤੇ ਹੈ ਜਿੰਨਾ ਹੈਗਾ ਜੀ।
ਇਹ ਚੱਲਿਆ ਜੀ 1016 ਘੰਟੇ ਦੇ ਕਰੀਬ ਟਰੈਕਟਰ ਚੱਲਿਆ। ਓਰੀਜਨਲ ਚੱਲੇ ਹੋਣਗੇ ਬਈ?
ਹਾਂਜੀ, ਓਰੀਜਨਲ ਚੱਲਿਆ ਜੀ।
ਠੀਕ ਆ ਜੀ। ਇਹ ਆ ਗਿਆ 20 ਮਾਡਲ। ਕੀ ਡਿਮਾਂਡ ਕਰਦੇ ਹੋ ਜੀ ਇਹਦੀ?
5,40,000 ਰੁਪਏ ਜੀ।
5,40,000 ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ 5,20,000 ਦਾ ਜੀ।
20,000 ਦਾ ਡਿਸਕਾਊਂਟ ਇਹ ਚੋਂ ਹੋ ਜਾਊਗਾ ਜੀ। ਅੱਗੇ ਜੀ?
ਅੱਗੇ ਫਿਰ ਹਾਲੈਂਡ ਜੀ?
ਨਹੀਂ, ਜੌਂਡੀਅਰ।
ਅੱਗੇ ਜੌਂਡੀਅਰ ਦਿਖਾਉਣਾ ਜੀ, ਜੌਂਡੀਅਰ 5050 E, colour Swift B3 ਇਹ ਆ ਗਿਆ ਜੀ। ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਜੇ ਗੱਲਬਾਤ ਕਰੀਏ, ਮਾਰਕਾ ਖੜਾ ਜੀ ਇਹ JK ਦਾ ਬੈਕ ਟਾਇਰਾਂ ਦੇ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹੈਗੀ ਆ ਜੀ 70 75 ਪੈਸੇ ਜੀ।
70 75 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਦੇਖ ਸਕਦੇ ਹੋ। Power steering, double pump, double distributor, full top model ਆ ਟਰੈਕਟਰ। ਮਾਡਲ ਕਿੰਨੇ ਹੈ ਜੀ ਇਹ?
2013 ਜੀ।
13 ਮਾਡਲ, ਦੇਖ ਸਕਦੇ ਹੋ, ਡਬਲ ਪੰਪ ਚ ਆ ਗਿਆ ਇਹ, ਡਬਲ ਹੀ ਡਿਸਟ੍ਰੀਬਿਊਟਰ ਲੱਗਿਆ, 2013 ਮਾਡਲ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਡੰਡਾ ਫੱਟੀ ਸਭ ਕੁਝ ਤੁਹਾਨੂੰ ਨਾਲ ਮਿਲੂਗਾ। ਰੰਗ ਪੇਂਟ ਦਾ ਇਹ ਵੀ ਓਰੀਜਨਲ ਹੈ ਜੀ?
ਹਾਂਜੀ, ਓਰੀਜਨਲ ਜੀ।
ਠੀਕ ਹੈ ਜੀ, ਇਹਦੀ ਕੀ ਡਿਮਾਂਡ ਕਰਦੇ ਹੋ ਜੀ?
4,80,000 ਰੁਪਇਆ ਜੀ।
4,80,000 ਰੁਪਏ ਡਿਮਾਂਡ ਆ। ਤੇ ਇਹਦਾ ਮਾਣ ਤਾਣ ਹੋ ਜੂ ਜੀ?
ਹੋ ਜੂਗਾ ਜੀ।
ਠੀਕ ਹੈ ਜੀ, ਅੱਗੇ ਜੀ?
ਅੱਗੇ ਹਾਲੈਂਡ ਹੈ ਜੀ।
ਅੱਗੇ ਹਾਲੈਂਡ ਆ ਗਿਆ ਜੀ 3630 ਪਲੱਸ ਵਾਲਾ, ਇਹ ਪਲੱਸ ਚ ਆ ਗਿਆ ਜੀ, 3630 TX model. ਤੇ ਮਾਡਲ ਕਿੰਨੇ ਜੀ ਇਹ?
2011 ਜੀ।
11 ਮਾਡਲ ਆ। ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਨਵਿਆਂ ਵਰਗੇ ਪਏ ਆ ਜੀ।
ਨਵੇਂ ਵਰਗੇ ਟਾਇਰ ਪਏ 90 ਦੇ ਪੈਸੇ ਦੇ ਕਰੀਬ। ਬੈਕ ਟਾਇਰ ਵੀ ਦੇਖ ਸਕਦੇ ਹੋ, MRF ਦੇ ਹੈ ਜੀ ਟਾਇਰ। ਤੇ ਰਿੰਬ ਰੁੰਬ ਦੇਖੋ ਕਿੰਨੇ ਚਮਕਦੇ ਆ, ਚਿੱਟੇ ਦੁੱਧ ਵਰਗੇ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਮਗਰਾੜਾਂ ਮਗਰੂੜਾਂ ਦੀ ਵੀ ਕੰਡੀਸ਼ਨ ਵਧੀਆ ਪਈ ਆ। ਤੇ ਮਗਰਾੜਾਂ ਦੀ ਟੱਚਿੰਗ ਹੋਈ ਹੋਈ ਆ ਮਾੜੀ ਮੋਟੀ ਜੀ?
ਮਾੜੀ ਮੋਟੀ ਹੋਈ ਹੋਈ।
ਠੀਕ ਹੈ ਜੀ। ਤੇ ਇਹ ਵੀ ਆ ਗਿਆ ਜੀ double pump, double distributor, top model ਚ ਆ ਗਿਆ ਜੀ, ਪਾਵਰ ਸਟੀਅਰਿੰਗ। ਤੇ ਕਿੰਨੇ ਮਾਡਲ ਹੈ ਜੀ ਇਹ?
2011 ਜੀ।
11 ਮਾਡਲ ਹੈ। ਕੀ ਡਿਮਾਂਡ ਕਰਦੇ ਹੋ ਜੀ?
4,95,000 ਰੁਪਏ ਜੀ।
ਇਹ ਕਿੰਨੇ ਕੁ ਦਾ ਹੋ ਜੂ ਜੀ?
ਹੋ ਜੂ 480 ਦਾ ਜੀ।
480 ਦਾ ਹੋ ਜੂਗਾ। ਅੱਗੇ ਜੀ?
ਅੱਗੇ 44 ਆ ਗਏ ਜੀ।
ਅੱਗੇ ਤੁਹਾਨੂੰ ਦਿਖਾਉਣਾ ਜੀ ਸਵਰਾਜ 744 ਸਿੰਗਲ ਸਟਾਰ। ਤੇ ਪਹਿਲਾਂ ਤਾਂ ਰੰਗ ਰੂਪ ਦੇਖੋ ਟਰੈਕਟਰ ਦਾ, ਲੱਗਦੀ ਹੈ ਕੰਡੀਸ਼ਨ ਜਿਵੇਂ 14 15 ਮਾਡਲ ਦੀ ਹੋਵੇ। ਦੇਖੋ ਕਿੰਨਾ ਚਮਕਦਾ ਟਰੈਕਟਰ ਰੰਗ ਪੇਂਟ ਦਾ। ਤੇ ਮਾਡਲ ਦੱਸੋ ਬਈ ਹੁਣ ਕਿੰਨੇ ਆ?
2009 ਜੀ।
9 ਮਾਡਲ ਆ, ਦੇਖ ਕੇ ਜੱਜ ਨਹੀਂ ਕਰ ਸਕਦਾ ਬੰਦਾ ਵੀ 9 ਮਾਡਲ ਹੋਊ। ਕੰਡੀਸ਼ਨ ਪੂਰੀ ਸਾਫ਼ ਆ, ਦੇਖ ਸਕਦੇ ਹੋ ਤੁਸੀਂ। ਇੰਡੀਕੇਟਰ ਨਾ ਟੁੱਟਣ, ਉਹਦੇ ਵਾਸਤੇ ਸਪੈਸ਼ਲ ਲਾਏ ਹੋਏ ਆ ਬਈਆਂ ਨੇ ਵੀ ਇੰਡੀਕੇਟਰ ਨਾ ਟੁੱਟਣ। ਤੇ ਮਗਰਾੜ ਮਗਰੂੜ ਨਾਲ ਦੇ ਆ ਬਈ?
ਹਾਂ, ਨਾਲ ਦੇ ਆ ਜੀ।
ਨਾਲ ਦੇ ਮਗਰਾੜ ਮਗਰੂੜ ਆ। ਦੇਖੋ ਸਟਿੱਕਰ ਬਈ ਹਜੇ ਤੱਕ ਉਵੇਂ ਹੀ ਖੜੇ ਆ। ਫੁੱਲ ਸਮਾਈ ਚ ਚੱਲਿਆ ਹੋਇਆ ਟਰੈਕਟਰ ਆ। ਚਾਰੇ ਇੰਡੀਕੇਟਰ ਆ, ਚਾਰੇ ਇੰਡੀਕੇਟਰਾਂ ਦੇ ਕਵਰ ਲੱਗੇ ਹੋਏ ਆ। ਦੇਖੋ ਤੁਸੀਂ, ਰੰਗ ਪੇਂਟ ਦਾ ਸਾਫ ਆ। ਇਹ ਬਾਹਰ ਪੰਪ ਵਾਲਾ ਆ ਗਿਆ। ਇਹ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ 70 75 ਪੈਸੇ।
70 75 ਪੈਸੇ ਟਾਇਰਾਂ ਹੈਗੇ ਆ ਜੀ, ਦੇਖ ਸਕਦੇ ਹੋ ਕੰਡੀਸ਼ਨ ਟਾਇਰਾਂ ਦੀ ਤੁਸੀਂ। ਤੇ ਕੀ ਡਿਮਾਂਡ ਕਰਦੇ ਜੀ?
ਇਹ 3,35,000 ਰੁਪਏ ਜੀ।
3,35,000 ਤਾਂ ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਹੋ ਜੂ ਬਈ?
ਇਹ ਹੋ ਜੂਗਾ ਜੀ 320 ਦਾ ਜੀ।
320 ਦਾ ਹੋ ਜੂ ਬਈ, 15,000 ਡਿਸਕਾਊਂਟ। ਅੱਗੇ ਜੌਂਡੀਅਰ 50 50 E ਫੇਰ ਆ ਗਿਆ ਜੀ, ਕਲਰ ਸ਼ਿਫਟ B3, ਦੇਖ ਸਕਦੇ ਹੋ ਤੁਸੀਂ।
ਅੱਗੇ ਜੌਂਡੀਅਰ ਜੀ।
ਇਹ ਤੇ ਵੀ ਬਾਈ ਜੀ JK ਦਾ ਹਜੇ ਮਾਰਕਾ ਖੜਾ ਟਾਇਰਾਂ ਦੇ।
ਜਮਾ ਨਵੇਂ ਟਾਇਰ ਆ, 16 ਦੇ ਟਾਇਰਾਂ 'ਚ ਆ ਗਿਆ ਜੀ।
ਹਾਂਜੀ।
ਇਹ ਵੀ ਆ ਗਿਆ tractor full top model, double pump, double distributor, power steering। Front ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਹੈਗੇ 80 ਪੈਸੇ ਜੀ।
80 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਜੀ।
ਰੰਗ ਪੇਂਟ ਦਾ ਵੀ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਕੱਪੜੇ ਦੀ ਸਿੰਪਲ ਛਤਰੀ ਲੱਗੀ ਆ। ਕੀ ਡਿਮਾਂਡ ਕਰਦੇ ਹੋ ਜੀ?
ਇਹ 4,93,000 ਰੁਪਏ ਜੀ।
4,93,000 ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਹੋ ਜੂ 480 ਦਾ ਜੀ।
480 ਦਾ ਇਹ ਹੋ ਜੂ। ਅੱਗੇ ਜੀ?
ਜੌਂਡੀਅਰ ਆ ਗਿਆ 4x4 ਜੀ।
ਅੱਗੇ ਆ ਗਿਆ ਜੀ ਜੌਂਡੀਅਰ 4x4। ਇਹ ਆ ਗਿਆ ਜੀ ਜੌਂਡੀਅਰ 5045D, 4x4 ਚ ਆ ਗਿਆ ਜੀ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਪਲੇਟਫਾਰਮ ਤੇ ਨਿਗਾਹ ਮਰਵਾ ਦਈਏ ਜੀ। ਰੰਗ ਰੁੰਗ ਦਾ ਪੂਰਾ ਸਾਫ ਆ ਟਰੈਕਟਰ ਤੇ ਟਾਇਰਾਂ ਟੂਰਾਂ ਤੇ ਨਿਗਾਹ ਮਰਵਾ ਦਈਏ। ਟਾਇਰ ਜਮਾ ਨਵੇਂ ਟਾਇਰ ਆ, ਨਵੇਂ ਟਾਇਰ ਆ ਬਾਈ, ਦੇਖ ਸਕਦੇ ਹੋ ਅਪੋਲੋ ਦੇ ਫਰੰਟ ਵਾਲੇ। ਬੈਕ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਕਿਵੇਂ ਜੀ?
ਬੈਕ ਟਾਇਰਾਂ ਦੀ ਕੀ ਕੰਡੀਸ਼ਨ ਆ? ਕਿੰਨੇ ਕੁ ਪੈਸੇ ਆ?
ਹੈਗੇ ਜੀ 70 ਪੈਸੇ ਜੀ।
70 ਕੁ ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਰੰਗ ਪੇਂਟ ਦੀ ਜੇ ਗੱਲਬਾਤ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਜੀ।
ਠੀਕ ਹੈ ਜੀ, ਮਾੜੀ ਮੋਟੀ ਹੋਈ ਹੋਈ ਆ ਬਰੀਕ ਜੀ।
ਮਾੜੀ ਮੋਟੀ ਹੋਈ ਬੰਪਰ ਬੰਪਰ ਜੀ।
ਤੇ ਮਾਡਲ ਕਿੰਨੇ ਜੀ ਇਹ?
2015 ਜੀ।
15 ਮਾਡਲ ਆ। ਇਹ ਹੈਗਾ ਜੀ 4x4 ਚ। ਟਰੈਕਟਰ ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਦੇਖੋ ਤੁਸੀਂ 4x4 tractor ਹੈ ਇਹ। ਇਹਦੀ ਕੀ ਡਿਮਾਂਡ ਕਰਦੇ ਆ ਜੀ?
5,40,000 ਰੁਪਏ ਜੀ।
5,40,000 ਤਾਂ ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਹੋ ਜੂ 5,20,000 ਦਾ ਜੀ।
5,20,000 ਦਾ ਹੋ ਜੂ, 20,000 ਦਾ ਡਿਸਕਾਊਂਟ। ਅੱਗੇ ਜੀ?
ਅੱਗੇ ਹਾਲੈਂਡ ਜੀ।
ਅੱਗੇ ਹਾਲੈਂਡ ਦਿਖਾਉਣੇ ਜੀ 3630 ਪਲੱਸ ਵਾਲੇ ਹਾਲੈਂਡ ਜ਼ਿਆਦੇ ਆ ਤੇ MRF ਦੇ ਬਿਲਕੁਲ ਨਵੇਂ ਟਾਇਰ ਆ, ਪਲੱਸ ਵੀ ਖੜਾ ਜੇ, MRF ਵੀ ਮਾਰਕੀਟ ਹੈ ਨਹੀਂ। 16 ਦੇ ਟਾਇਰਾਂ 'ਚ ਆ, ਸਮਾਈ ਦਾ ਚੱਲਿਆ ਟਰੈਕਟਰ ਆ, ਦੇਖੋ ਤੁਸੀਂ ਕਿੰਨਾ ਸਾਫ ਆ ਟਰੈਕਟਰ ਰੰਗ ਰੂਪ ਦਾ। ਤੇ ਮਾਡਲ ਕਿੰਨੇ ਜੀ ਇਹ?
2009 ਜੀ।
9 ਮਾਡਲ ਆ। ਤੇ ਇਹ ਦੇਖ ਸਕਦੇ ਹੋ ਤੁਸੀਂ, double pump, double distributor, full top model ਆ ਟਰੈਕਟਰ, ਰੰਗ ਰੂਪ ਦਾ ਪੂਰਾ ਸਾਫ ਆ, ਓਰੀਜਨਲ ਆ ਰੰਗ ਪੇਂਟ ਜੀ?
ਜਮਾ ਓਰੀਜਨਲ ਜੀ, ਚੱਲਿਆ ਹੀ ਥੋੜਾ ਹੀ ਇਹ।
ਕਿੰਨਾ ਕੁ ਚੱਲਿਆ ਹੋਊ ਜੀ ਇਹ?
ਮੀਟਰ ਤੇ ਹੀ ਆਈ, ਦੇਖਣਾ ਦੇਖ।
ਇਹ ਤੁਹਾਨੂੰ ਦੱਸ ਦਿੰਦੇ ਜੀ ਟਰੈਕਟਰ ਕਿੰਨਾ ਕੁ ਚੱਲਿਆ ਹੋਇਆ। ਟਰੈਕਟਰ ਚੱਲਿਆ ਹੋਇਆ ਬਾਈ ਜੀ ਇਹ 3178 ਘੰਟੇ ਟਰੈਕਟਰ ਚੱਲਿਆ ਹੋਇਆ ਓਰੀਜਨਲ ਬਾਈ।
ਹਾਂ, ਓਰੀਜਨਲ ਚੱਲਿਆ ਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ?
4,95,000 ਰੁਪਏ ਜੀ।
4,95,000 ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ ਇਹ ਚੋਂ ਵੀ ਜੀ?
ਹਾਂਜੀ ਹਾਂਜੀ, ਹੋ ਜੂਗਾ ਜੀ।
ਅੱਗੇ ਦਿਖਾਉਣਾ ਜੀ ਸੋਨਾਲੀਕਾ DI 50 ਆ, ਸਿਕੰਦਰ ਮਾਡਲ, 52 ਹਾਰਸ ਪਾਵਰ ਚ, ਪਾਵਰ ਪਲੱਸ ਵਾਲਾ, ਹੈਵੀ ਡਿਊਟੀ ਮਾਈਲੇਜ। ਇਹ ਕਿੰਨੇ ਮਾਡਲ ਆ ਜੀ?
ਇਹ 2021 ਮਾਡਲ ਹੈ ਜੀ।
21 ਮਾਡਲ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ?
ਟਾਇਰ ਨਾਲ ਦੇ ਆ ਜੀ।
ਨਾਲ ਦੇ ਟਾਇਰ ਆ। ਕਿੰਨੇ ਕੁ ਪੈਸੇ ਹੋਊ ਕੰਡੀਸ਼ਨ ਜੀ?
ਹੈਗੇ ਆ ਜੀ 80 ਪੈਸੇ ਜੀ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਇਹ ਸਿਕੰਦਰ ਮਾਡਲ ਚ ਆ ਗਿਆ ਜੀ ਇਹ, 52 ਹਾਰਸ ਪਾਵਰ ਚ। ਘੰਟੇ ਚੱਲਿਆ ਹੋਇਆ ਜੀ ਇਹ 1257 ਘੰਟੇ ਚੱਲਿਆ ਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
5.5 ਲੱਖ ਰੁਪਏ ਜੀ।
5.5 ਲੱਖ ਡਿਮਾਂਡ ਆ, 21 ਮਾਡਲ ਆ। ਇਹ ਹੈਗਾ ਪੰਜਾਬ ਨੰਬਰ ਆ।
ਹਾਂਜੀ।
ਠੀਕ ਹੈ ਜੀ, ਇਹ ਚੋਂ ਮਾਣ ਤਾਣ ਹੋ ਜੂ ਜੀ?
ਹੋ ਜੂਗਾ ਜੀ।
ਠੀਕ ਆ ਜੀ। ਇਹ ਜੀ ਫਾਰਮ ਟਰੈਕ 60 ਦਾ ਸੁਪਰ ਮੈਕਸ ਵਾਲਾ, PB 65 Punjab number ਆ ਜੀ। ਸਰਕਾਰੀ ਨੰਬਰ ਪਲੇਟਾਂ ਵੀ ਲੱਗੀਆਂ ਹੋਈਆਂ ਨੇ। PB 65 Mohali ਦਾ ਪੂਰਾ ਸੋਹਣਾ ਟਰੈਕਟਰ ਆ ਦੇਖਣ ਨੂੰ। ਦੇਖੋ ਤੁਸੀਂ ਕਿੰਨਾ ਸਾਫ਼ ਪਿਆ ਟਰੈਕਟਰ। ਇਹ ਆ ਗਿਆ ਜੀ ਸੈਂਟਰ ਗੇਅਰ 'ਚ, ਸੈਂਟਰ ਗੇਅਰ 'ਚ ਪੂਰਾ ਸਾਫ਼ ਟਰੈਕਟਰ ਆ। ਤੇ ਇਹ ਕਿੰਨੇ ਮਾਡਲ ਆ ਜੀ ਇਹ?
2016 ਮਾਡਲ ਹੈ ਜੀ।
16 ਮਾਡਲ ਆ ਤੇ ਪਾਵਰ ਸਟੀਅਰਿੰਗ ਚ, ਟੌਪ ਮਾਡਲ ਹੀ ਕਹਿ ਸਕਦੇ ਆ। ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਇਹ ਕਿੰਨੀ ਕਿੰਨੀ ਡਿਮਾਂਡ ਹੈ ਇਹਦੀ ਜੀ?
4,95,000 ਰੁਪਏ ਜੀ।
4,95,000 ਰੁਪਏ ਡਿਮਾਂਡ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਅਗਲੇ ਪਏ ਆ ਜੀ 80 85 ਪੈਸੇ ਜੀ।
80 85 ਪੈਸੇ ਟਾਇਰ ਆ ਬਾਈਕ ਵਾਲੇ, ਰੇਡੀਅਲ ਅਲਾਇੰਸ ਦੇ।
ਮਗਰਲੇ ਹੈਗੇ ਆ 65 70 ਪੈਸੇ ਜੀ।
65 70 ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਬਾਕੀ ਆਪਾਂ ਐਡਰੈਸ ਦੱਸ ਦਿੰਦੇ ਆ ਬਾਈ ਦਾ ਇੱਕ ਵਾਰੀ ਫੇਰ। ਇਹ ਪਿੰਡ ਕਿਹੜਾ ਜੀ ਆਪਣਾ?
ਪਿੰਡ ਕਮਾਲ ਹੈ ਜੀ।
ਕਮਾਲ ਪਿੰਡ ਆ ਜੀ।
ਹਾਂਜੀ।
ਤੇ ਜੇ ਟਰੈਕਟਰਾਂ ਤੇ ਲੋਨ ਵਗੈਰਾ ਕਰਾਉਣਾ ਜੀ?
ਹੋ ਜਾਂਦਾ ਜੀ।
ਠੀਕ ਹੈ ਜੀ, ਪੁਰਾਣਾ ਵੀ ਕੱਟ ਲੈਂਦੇ ਹੋ?
ਹਾਂਜੀ, ਪੁਰਾਣਾ ਵੀ ਕੱਟਿਆ ਜਾਂਦਾ ਜੀ।
ਠੀਕ ਹੈ ਜੀ, ਸਿੱਧਾ ਲੈਣਾ ਹੋਵੇ ਕਿਸੇ ਨੇ, ਉਹ ਵੀ ਲੈ ਲੈਣਾ?
ਹਾਂਜੀ, ਉਹ ਵੀ ਲੈ ਸਕਦੇ।
ਠੀਕ ਹੈ ਜੀ, ਨੰਬਰ ਦੱਸਿਓ ਜੀ ਆਪਣਾ।
94660।
ਹਾਂਜੀ।
00735।
ਇੱਕ ਵਾਰੀ ਹੋਰ ਦੱਸੋ ਜੀ।
94660 00735।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦਿਓ ਜੀ ਇਜਾਜ਼ਤ, ਧੰਨਵਾਦ।